ਵਧੀਆ ਲੱਗੀ ਟ੍ਰੇਨਿੰਗ?
ਬਹੁਤ ਵਧੀਆ ਜੀ, 100% ਸਵਾਲ ਸਮਝ ਆਏ ਨੇ।
ਬਹੁਤ
ਕਿੱਤਾ ਬਹੁਤ ਵਧੀਆ।
ਠੀਕ ਹੈ ਜੀ।
ਪਹਿਲਾਂ ਵੀ ਥੋੜ੍ਹਾ ਜਿਹਾ ਕਰਕੇ ਹਟ ਗਏ ਤੇ ਜੀ, ਪਹਿਲਾਂ ਇਕੱਲੇ ਬੱਕਰੇ ਪਾਲਦੇ ਸੀ।
ਤੁਸੀਂ ਖੇਤੀਬਾੜੀ ਦੇ ਨਾਲ ਇਸ ਕਿੱਤੇ ਨੂੰ ਜੋੜ ਕੇ ਕਰੋਗੇ ਨਾ, ਤਾਂ ਤੁਹਾਨੂੰ ਕੋਈ ਲੋਨ ਲੈਣ ਦੀ ਲੋੜ ਨਹੀਂ, ਕੁਛ ਲੈਣ ਦੀ ਲੋੜ ਨਹੀਂ।
ਠੀਕ ਹੈ ਜੀ।
ਤੁਸੀਂ
ਕਿਵੇਂ ਲੱਗੀ ਟ੍ਰੇਨਿੰਗ ਜੀ?
ਟ੍ਰੇਨਿੰਗ ਜੀ ਬਹੁਤ ਵਧੀਆ ਲੱਗੀ ਇਹਨਾਂ ਦੀ ਅਤੇ ਸਭ ਕੁਛ ਅੱਛੀ ਤਰ੍ਹਾਂ ਮੈਂ ਤਾਂ ਡਿਟੇਲ 'ਚ ਹਰ ਚੀਜ਼ ਇਹਨਾਂ ਜੋ ਸਵਾਲ ਇਹਨਾਂ ਨੇ ਸਭ ਅੱਛੇ ਦਿੱਤੇ, ਮਤਲਬ ਸਭ ਦਾ ਆਨਸਰ ਦਿੱਤਾ ਇਹਨਾਂ ਨੇ ਹਰ ਇੱਕ ਸਵਾਲ ਦਾ।
ਠੀਕ ਹੈ ਜੀ। ਜੀ। ਠੀਕ।
ਪਸ਼ੂ ਪਾਲਣ ਨਾਲ ਜੁੜੋਗੇ ਤਾਂ ਕਿਸਾਨੀ ਬਚੀ ਰਹੂਗੀ, ਠੀਕ ਹੈ ਨਾ?
ਸਹੀ ਗੱਲ ਹੈ ਜੀ।
ਜੇ ਆਪਾਂ
ਦਾ ਹੋਰ ਮੇਰੇ ਕੋਲ 13 ਕਿੱਲੇ ਜ਼ਮੀਨ ਆ ਜੀ।
ਠੀਕ ਆ।
ਉੱਥੇ ਪੰਜਵੀਂ ਵਾਲਾ ਰੱਖਿਆ ਸੀ ਤੇ ਮੈਂ ਘਰੇ ਹੀ ਪਿਆ ਰਹਿੰਦਾ, ਡਿਪਰੈਸ਼ਨ ਜਾ ਵੜਿਆ ਸੀਗਾ।
ਅੱਛਾ ਜੀ।
ਹੁਣ ਥੋੜ੍ਹਾ ਸੈੱਟ ਹੋਇਆ, ਮੈਂ ਕਿਸੇ ਪਾਸੇ ਕੋਈ ਕਿੱਤੇ 'ਚ ਲੱਗੀਏ।
ਸਹੀ ਗੱਲ ਹੈ ਜੀ, ਹਨਾ।
ਹੁਣ ਫਿਰ ਇੱਥੇ ਟ੍ਰੇਨਿੰਗ ਲੈਣ ਆਏ ਸੀ ਬਾਈ ਜਗਦੀਪ ਤੋਂ।
ਟ੍ਰੇਨਿੰਗ ਵੀਰੇ ਬਹੁਤ ਵਧੀਆ ਜੀ, ਬਹੁਤ ਕੁਝ ਸਿੱਖਣ ਨੂੰ ਮਿਲਿਆ।
ਵਧੀਆ ਲੱਗੀ ਜੀ। ਠੀਕ ਹੈ ਜੀ।
ਇਹਨਾਂ ਨੇ ਸਮਝਾਇਆ ਵੀ ਤੇ ਪ੍ਰੈਕਟੀਕਲ ਕਰਕੇ ਵੀ ਦਿਖਾਇਆ ਸਾਨੂੰ, ਹਾਂ ਵੀ ਕਿਵੇਂ ਟੀਕੇ ਟੂਕੇ ਲਗਾਉਣੇ ਨੇ, ਸਾਰਾ ਕੁਛ।
ਪ੍ਰੈਕਟੀਕਲ ਵੀ ਕਰਕੇ ਦਿਖਾਇਆ। ਹਾਂਜੀ ਬਾਈ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਠੀਕ ਠਾਕ ਹੋਵਾਂਗੇ। ਦੋਸਤੋ, ਜਿਵੇਂ ਕਿ ਅਸੀਂ ਕਹਿੰਦੇ ਹੁੰਦੇ ਆ ਵੀ ਜੇ ਆਪਾਂ ਕੰਮ ਨੂੰ ਸਿੱਖ ਕੇ ਕਰੀਏ ਤਾਂ ਕਾਮਯਾਬੀ ਬਾਈ ਜੀ ਪੱਕੀ ਆ, ਠੀਕ ਹੈ ਜੀ। ਤੇ ਅੱਜ ਉਹੀ ਕੰਮ ਹੈਗਾ ਤੇ ਜਗਦੀਪ ਬਾਈ ਹੋਰਾਂ ਨੇ ਟ੍ਰੇਨਿੰਗ ਕੈਂਪ ਲਾਇਆ ਹੋਇਆ ਹੈਗਾ ਲੌਂਗੋਵਾਲ ਦੇ ਵਿੱਚ, ਆਪਣੇ ਫਾਰਮ ਦੇ ਵਿੱਚ, ਤਾਂ ਜੋ ਵੀਰ ਇੱਥੋਂ ਕੰਮ ਸਿੱਖ ਕੇ ਆਪਦਾ ਕੰਮ ਕਰਨ ਤੇ ਕਾਮਯਾਬ ਹੋਣ। ਆਪਾਂ ਪਹੁੰਚੇ ਹੋਏ ਹੈਗੇ ਬਾਈ ਦੇ ਫਾਰਮ ਦੇ ਵਿੱਚ, ਦੇਖ ਸਕਦੇ ਹੋ ਬਾਈ ਜੀ, Randhawa goat farm and training centre. ਬਾਈ ਜੀ ਨੇ ਟ੍ਰੇਨਿੰਗ ਸੈਂਟਰ ਆਪਣੇ ਫਾਰਮ ਦੇ ਵਿੱਚ ਹੀ ਬਣਾਇਆ ਹੋਇਆ ਹੈਗਾ। ਵੀਰ ਇੱਥੇ ਆਉਂਦੇ ਨੇ ਤੇ ਟ੍ਰੇਨਿੰਗ ਲੈ ਕੇ ਆਪਣਾ ਕੰਮ ਸ਼ੁਰੂ ਕਰਦੇ ਨੇ। ਅੱਜ ਵੀ ਵੀਰ ਆਏ ਹੋਏ ਨੇ, ਗੱਲਬਾਤ ਕਰਾਂਗੇ ਵੀਰਾਂ ਦੇ ਨਾਲ ਵੀ ਕਿੰਨਾ ਕੁ ਸਿੱਖਿਆ, ਕਿਵੇਂ ਲੱਗੀ ਟ੍ਰੇਨਿੰਗ, ਕਿਵੇਂ ਦੇ ਪ੍ਰਬੰਧ ਸੀ ਟ੍ਰੇਨਿੰਗ ਦਾ ਨਾ, ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ, ਗੱਲਬਾਤ ਕਰਦੇ ਵੀਰੇ ਨਾਲ। ਆਜੋ। ਲਓ ਜੀ ਬਾਈ ਜੀ, ਟ੍ਰੇਨਿੰਗ ਹੋ ਗਈ ਪੂਰੀ ਤੇ ਆਪਾਂ ਗੱਲਬਾਤ ਕਰਦੇ ਵੀਰੇ ਨਾਲ ਵੀ ਵੀਰ ਕਿੱਥੋਂ ਆਏ ਨੇ ਤੇ ਕਿਵੇਂ ਲੱਗੀ ਟ੍ਰੇਨਿੰਗ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਹਾਂਜੀ, ਟ੍ਰੇਨਿੰਗ ਤਾਂ ਵਧੀਆ ਜੀ।
ਕਿੱਥੋਂ ਆਏ ਹੋ ਜੀ?
ਸੁਨਾਮ ਤੋਂ ਜੀ।
ਸੁਨਾਮ ਤੋਂ, ਠੀਕ ਹੈ ਜੀ। ਕਿਵੇਂ ਲੱਗੀ ਟ੍ਰੇਨਿੰਗ?
ਟ੍ਰੇਨਿੰਗ ਤਾਂ ਬਹੁਤ ਵਧੀਆ ਜੀ ਲੱਗੀ ਜੀ।
ਠੀਕ ਹੈ ਜੀ।
ਸਾਰੀ ਕੁਝ ਡਿਟੇਲ 'ਚ ਦੱਸਿਆ ਗਿਆ, ਚਾਹੇ ਦਵਾਈਆਂ ਵਾਸਤੇ, ਚਾਹੇ ਖਾਣ ਪੀਣ ਵਾਸਤੇ ਜਾਂ ਫਿਰ ਖਾਦ ਖੁਰਾਕ ਬਣਾਉਣ ਵਾਸਤੇ, ਸਾਰਾ ਕੁਛ ਵਧੀਆ ਦੱਸਿਆ ਗਿਆ।
ਠੀਕ ਆ। ਹਾਂਜੀ ਜੀ, ਠੀਕ ਹੈ ਜੀ। ਵਧੀਆ ਲੱਗੀ ਕੁੱਲ ਮਿਲਾ ਕੇ? ਠੀਕ ਹੈ ਜੀ। ਰਹਿਣਾ ਸਹਿਣਾ ਖਾਣਾ ਪੀਣਾ ਕਿਵੇਂ ਲੱਗਿਆ ਜੀ?
ਸਾਰਾ ਕੁਛ ਵਧੀਆ ਸੀ ਜੀ।
ਠੀਕ ਹੈ ਜੀ, ਧੰਨਵਾਦ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਬਾਈ, ਕਿੱਥੋਂ ਆਏ ਹੋ ਜੀ?
ਬਾਈ ਮੂਸਾ ਖੇੜਾ ਹਰਿਆਣਾ।
ਮੂਸਾ ਖੇੜਾ ਹਰਿਆਣਾ, ਠੀਕ ਹੈ ਜੀ। ਕਿਵੇਂ ਲੱਗੀ ਟ੍ਰੇਨਿੰਗ ਜੀ?
ਟ੍ਰੇਨਿੰਗ ਬਹੁਤ ਵਧੀਆ ਲੱਗੀ ਜੀ।
ਠੀਕ ਹੈ ਜੀ। ਕਿੰਨਾ ਕੁ ਸਿੱਖਿਆ ਜੀ?
ਬਹੁਤ ਕੁਝ ਸਿੱਖ ਲਿਆ ਜੀ।
ਠੀਕ ਹੈ ਜੀ, ਇਹ ਤਾਂ ਗੱਲ ਹੈਗੀ ਹੈ ਜੀ। ਸਰਟੀਫਿਕੇਟ ਮਿਲ ਗਿਆ ਨਾ?
ਸਰਟੀਫਿਕੇਟ ਮਿਲ ਗਿਆ ਜੀ।
ਠੀਕ ਹੈ ਜੀ। ਕਦੋਂ ਕਰੋਗੇ ਇਸ ਕੰਮ ਸਟਾਰਟ ਫਿਰ?
ਕਰਨਾ ਸ਼ੁਰੂ ਕਰ ਰੱਖਿਆ ਜੀ ਬਣਾਉਣਾ।
ਸ਼ੁਰੂ ਕਰ ਰੱਖਿਆ ਜੀ, ਠੀਕ ਹੈ।
ਹਾਂਜੀ।
ਕਿੰਨੀਆਂ ਬੱਕਰੀਆਂ ਨੇ ਹੁਣ? ਕਹਾਂ ਹੈ ਨਹੀਂ ਬੱਕਰੀਆਂ ਵੀ?
ਬੱਕਰੀਆਂ ਨਹੀਂ, ਸ਼ੈੱਡ ਬਣਾਉਣਾ ਸ਼ੁਰੂ ਕਰਿਆ।
ਠੀਕ ਹੈ ਜੀ, ਚਲੋ ਠੀਕ ਹੈ ਬਾਈ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਵੀਰ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ।
ਕਿੱਥੋਂ ਆਏ ਹੋ?
ਸ਼ੇਰਗੜ੍ਹ ਤੋਂ, ਫਾਜ਼ਿਲਕਾ ਜ਼ਿਲ੍ਹਾ।
ਸ਼ੇਰਗੜ੍ਹ ਤੋਂ, ਫਾਜ਼ਿਲਕਾ ਜ਼ਿਲ੍ਹੇ ਤੋਂ। ਕਿਵੇਂ ਲੱਗੀ ਟ੍ਰੇਨਿੰਗ?
ਵਧੀਆ ਲੱਗੀ ਜੀ।
ਠੀਕ ਹੈ ਜੀ। ਪਹਿਲਾਂ ਕਿਹੜਾ ਕੰਮ ਆਪਣਾ?
ਪਹਿਲਾਂ ਮਿਸਤਰੀ ਦੇ ਕੰਮ ਕਰਦਾ ਹੈ।
ਮਿਸਤਰੀ। ਕਿਹੜਾ ਜੀ?
ਹਾਂਜੀ, ਰਾਜ ਮਿਸਤਰੀ।
ਰਾਜ ਮਿਸਤਰੀ। ਤੇ ਇੱਧਰ ਕਿਵੇਂ ਬੱਕਰੀਆਂ ਵਾਲੇ ਪਾਸੇ ਹੁਣ?
ਹੁਣ ਸ਼ੌਂਕ ਹੈ ਜੀ।
ਸ਼ੌਂਕ ਆ, ਠੀਕ ਹੈ। ਰੱਖੇ ਹੋਏ ਨੇ ਪਹਿਲਾਂ ਜਾਂ ਰੱਖਣੀਆਂ ਨੇ?
ਨਹੀਂ, ਰੱਖਣੀ ਹੈ ਜੀ।
ਰੱਖਣੀਆਂ ਨੇ ਜੀ, ਠੀਕ ਹੈ ਜੀ। ਕਦੋਂ ਕੁ ਕਰਦਾ ਸ਼ੁਰੂ?
6 ਮਹੀਨੇ ਲੱਗ ਜੂ।
6 ਮਹੀਨੇ ਲੱਗ ਜਾਣਗੇ, ਠੀਕ ਹੈ ਜੀ।
ਠੀਕ ਹੈ ਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਕਿੱਥੋਂ ਆਏ ਭੈਣ ਜੀ?
ਅਬੋਹਰ ਤੋਂ ਆਏ ਹੋਏ ਜੀ।
ਅਬੋਹਰ ਤੋਂ, ਠੀਕ ਹੈ ਜੀ। ਕਿਵੇਂ ਲੱਗੀ ਟ੍ਰੇਨਿੰਗ ਜੀ?
ਟ੍ਰੇਨਿੰਗ ਜੀ ਬਹੁਤ ਵਧੀਆ ਲੱਗੀ ਇਹਨਾਂ ਦੀ ਅਤੇ ਸਭ ਕੁਛ ਅੱਛੀ ਤਰ੍ਹਾਂ ਮੈਂ ਤਾਂ ਡਿਟੇਲ 'ਚ ਹਰ ਚੀਜ਼ ਜਾਣਿਆ, ਜੋ ਸਵਾਲ ਇਹਨਾਂ ਨੇ ਸਭ ਅੱਛੇ ਦਿੱਤੇ, ਮਤਲਬ ਸਭ ਦਾ ਆਨਸਰ ਦਿੱਤਾ ਇਹਨਾਂ ਨੇ ਹਰ ਇੱਕ ਸਵਾਲ ਦਾ, ਹਰ ਕਿਸੇ ਦਾ, ਮਤਲਬ ਹਰ ਡਾਊਟ ਕਲੀਅਰ ਕੀਤੇ ਇਹਨਾਂ ਨੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਰੱਖਣੀਆਂ ਨੇ ਇੱਕ ਰੱਖੀਆਂ ਹੋਈਆਂ ਨੇ ਪਹਿਲਾਂ ਬੱਕਰੀਆਂ?
ਨਹੀਂ ਜੀ, ਹਾਲੇ ਰੱਖਣੀ ਹੈ ਜੀ, ਸ਼ੌਕ ਸੀਗਾ ਅਤੇ ਹੁਣ ਸਿੱਖ ਕੇ ਇਹਨਾਂ ਤੋਂ ਸੁਣ ਕੇ ਹੁਣ ਮਤਲਬ ਵੀ ਉਹਨੂੰ ਲੱਗ ਰਿਹਾ ਵੀ ਬਹੁਤ ਛੇਤੀ ਤੋਂ ਛੇਤੀ ਕੰਮ ਕਰੀਏ ਮਤਲਬ।
ਹਾਂਜੀ ਜੀ ਜੀ। ਠੀਕ ਹੈ ਜੀ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਾਂ ਕਿੱਥੋਂ ਆਏ ਬਾਈ ਜੀ?
ਅਬੋਹਰ ਤੋਂ ਜੀ।
ਅਬੋਹਰ ਤੋਂ, ਠੀਕ ਹੈ ਜੀ। ਆਪਣਾ ਕੰਮ ਕਾਹਦਾ ਆਪਣਾ ਪਹਿਲਾਂ ਜੀ?
ਖੇਤੀਬਾੜੀ ਦਾ ਜੀ।
ਖੇਤੀਬਾੜੀ ਦਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਨਾਲ ਨਾਲ ਇਹ ਕਰੋਗੇ ਜੀ? ਕਿਵੇਂ ਆਇਆ ਮਾਈਂਡ ਦੇ ਵਿੱਚ ਵੀ ਆਪਾਂ ਇਹ ਕਰੀਏ?
ਬਸ ਜੀ ਪਹਿਲਾਂ ਵਿਹਲੇ ਸੀ, ਖੇਤੀਬਾੜੀ ਵੀ ਪਿੰਡ ਮੇਰਾ ਸੇਠਾ ਸਿੰਘ ਵਾਲਾ ਜੀ, ਜੈਤੋ ਮੰਡੀ ਕੋਲੇ, ਉਹ ਠੇਕੇ ਦਾ ਹੁੰਦਾ।
ਠੀਕ ਹੈ ਜੀ।
ਅਬੋਹਰ ਮੇਰੇ ਕੋਲ 13 ਕਿੱਲੇ ਜ਼ਮੀਨ ਆ ਜੀ।
ਠੀਕ ਆ।
ਉੱਥੇ ਪੰਜਵੇਂ ਵਾਲਾ ਰੱਖਿਆ ਸੀ ਅਤੇ ਮੈਂ ਘਰੇ ਹੀ ਪਿਆ ਰਹਿੰਦਾ, ਡਿਪਰੈਸ਼ਨ ਜਾ ਵੜਿਆ ਸੀਗਾ।
ਅੱਛਾ ਜੀ।
ਹੁਣ ਥੋੜ੍ਹਾ ਸੈੱਟ ਹੋਇਆ, ਮੈਂ ਕਿਸੇ ਪਾਸੇ ਕੋਈ ਕਿੱਤੇ 'ਚ ਲੱਗੀਏ।
ਸਹੀ ਗੱਲ ਹੈ ਜੀ, ਹੈ ਨਾ।
ਹੁਣ ਫਿਰ ਇੱਥੇ ਟ੍ਰੇਨਿੰਗ ਲੈਣ ਆਏ ਸੀ ਬਾਈ ਜਗਦੀਪ ਤੋਂ ਅਤੇ ਕਰਮਜੀਤ ਬਾਈ ਡਾਕਟਰ ਨੇ ਬਹੁਤ ਵਧੀਆ ਸਮਝਾਇਆ, ਬਹੁਤ ਸੇਵਾ ਕਰੀ, ਖਾਣ ਪੀਣ 'ਚ ਵੀ ਕੋਈ ਕਮੀ ਨਹੀਂ।
ਠੀਕ ਆ। ਹਾਂਜੀ ਜੀ।
ਸਾਰਿਆਂ ਨੂੰ ਇੱਕ ਇੱਕ ਗੱਲ ਦਾ ਜਵਾਬ ਦਿੱਤਾ ਜੋ ਕਿਸੇ ਨੇ ਸਵਾਲ ਕਰਿਆ, ਅਤੇ ਅੱਗੇ ਤੋਂ ਵੀ ਉਹ ਫੋਨ 'ਤੇ ਆਂਦੇ ਸਹਾਇਤਾ ਕਰਦੇ ਰਹਾਂਗੇ, ਜੇ ਸਾਨੂੰ ਜ਼ਰੂਰਤ ਹੋਈ ਤੁਹਾਨੂੰ ਤਾਂ ਅਸੀਂ ਉੱਥੇ ਜਾ ਕੇ ਵੀ ਤੁਹਾਡੀ ਹੈਲਪ ਕਰਾਂਗੇ।
ਠੀਕ ਹੈ ਜੀ। ਜੀ। ਠੀਕ ਹੈ ਜੀ। ਕੰਮ ਹੁਣੀ ਕਰੋਗੇ ਸ਼ੁਰੂ ਕਿ ਹਜੇ ਕਣਕ ਵੱਢ ਕੇ ਕਰ ਦੋਗੇ?
ਹਾਂਜੀ। ਨਹੀਂ, ਕਣਕ ਵੱਢ ਕੇ ਕਰਾਂਗੇ ਜੀ, ਉੱਥੇ ਖੇਤ ਕਰਨਾ ਫਾਰਮ ਸ਼ੁਰੂ ਜੀ।
ਖੇਤ ਫਾਰਮ ਕਰਨਾ।
ਹਾਂਜੀ।
ਠੀਕ ਹੈ, ਠੀਕ ਹੈ ਬਾਈ ਜੀ।
ਓਕੇ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਬਾਈ ਜੀ?
ਬਾਈ ਜੀ ਖੱਤਰੀ ਵਾਲਾ ਮਾਨਸਾ।
ਖੱਤਰੀ ਵਾਲਾ ਮਾਨਸਾ, ਠੀਕ ਹੈ ਜੀ। ਕਿਵੇਂ ਲੱਗੀ ਟ੍ਰੇਨਿੰਗ ਜੀ?
ਟ੍ਰੇਨਿੰਗ ਵੀਰੇ ਬਹੁਤ ਵਧੀਆ ਜੀ, ਬਹੁਤ ਕੁਝ ਸਿੱਖਣ ਨੂੰ ਮਿਲਿਆ।
ਵਧੀਆ ਲੱਗੀ ਜੀ? ਠੀਕ ਹੈ ਜੀ।
ਇਹਨਾਂ ਨੇ ਸਮਝਾਇਆ ਵੀ ਅਤੇ ਪ੍ਰੈਕਟੀਕਲ ਕਰਕੇ ਵੀ ਦਿਖਾਇਆ ਸਾਨੂੰ, ਹਾਂ ਵੀ ਕਿਵੇਂ ਟੀਕੇ ਟੂਕੇ ਲਗਾਉਣੇ ਨੇ ਸਾਰਾ ਕੁਛ, ਅਤੇ ਰਿਹਾਇਸ਼ ਦਾ ਬਹੁਤ ਵਧੀਆ ਪ੍ਰਬੰਧ ਹੈ ਜੀ ਇਹਨਾਂ ਦਾ।
ਪ੍ਰੈਕਟੀਕਲ ਵੀ ਕਰਕੇ ਦਿਖਾਇਆ। ਹਾਂਜੀ। ਠੀਕ ਹੈ ਜੀ। ਰਾਤ ਇੱਥੇ ਤੇ ਵਗੇ?
ਨਾ, ਉਰੀ ਰਹੇ ਸੀ ਵੀਰੇ, ਬਹੁਤ ਵਧੀਆ।
ਠੀਕ ਹੈ। ਖਾਣ ਪੀਣ 'ਚ ਕੋਈ ਦਿੱਕਤ ਨਹੀਂ ਰਹਿਣ ਸਹਿਣ 'ਚ?
ਨਾ ਨਾ, ਬਹੁਤ ਵਧੀਆ ਜੀ, ਖਾਣ ਪੀਣ ਪੂਰਾ ਕੋਈ ਜਮਾਂ।
ਠੀਕ ਹੈ ਜੀ।
ਹਾਂਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ ਬਾਈ ਜੀ?
ਵਧੀਆ ਜੀ ਬਹੁਤ।
ਕਿੱਥੋਂ ਆਏ ਹੋ?
ਰਮਨ ਥਰਾਜ ਤੋਂ ਜੀ, ਰਮਨਦੀਪ ਨਾਮ।
ਠੀਕ ਹੈ ਜੀ, ਠੀਕ ਹੈ ਬਾਈ। ਕਿਵੇਂ ਲੱਗੀ ਟ੍ਰੇਨਿੰਗ?
ਬਹੁਤ ਵਧੀਆ ਜੀ।
ਵਧੀਆ ਲੱਗੀ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਚੰਗਾ।
ਠੀਕ ਹੈ। ਚੱਕ ਦੋਗੇ ਫੱਟੇ ਹੁਣ?
ਹਾਂਜੀ, ਬਹੁਤ ਵਧੀਆ ਸਮਝਾਇਆ ਬਾਈ ਨੇ ਜੀ ਜਗਦੀਪ ਨੇ।
ਠੀਕ ਹੈ ਬਾਈ।
ਹਾਂਜੀ, ਠੀਕ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਬਾਈ ਜੀ?
ਰੰਗੀਆਂ ਤੋਂ ਜੀ।
ਰੰਗੀਆਂ ਤੋਂ, ਠੀਕ ਹੈ ਜੀ।
ਹਾਂਜੀ।
ਇੱਥੇ ਹੀ ਹੋ ਫਿਰ ਤਾਂ, ਨੇੜੇ ਹੋ ਨਾ?
ਹਾਂ, ਨੇੜੇ ਹੀ ਹੈ ਜੀ, 40 ਕੁ ਮਿੰਟਾਂ ਦੀ ਰਸਤਾ ਜੀ।
ਨੇੜੇ ਆ, ਠੀਕ ਹੈ। ਰਾਤ ਇੱਥੇ ਸੀ ਕਿ ਵਾਗੇ ਸੀਗੇ?
ਨਹੀਂ ਜੀ, ਬਾਗੇ ਦੇ ਨੇੜੇ ਕਰਕੇ ਜੀ।
ਵਾਗੇ ਸੀਗੇ। ਵਧੀਆ ਲੱਗੀ ਟ੍ਰੇਨਿੰਗ?
ਹਾਂਜੀ ਹਾਂਜੀ। ਬਹੁਤ ਵਧੀਆ ਜੀ, 100% ਸਵਾਲ ਸਮਝ ਆਏ ਨੇ।
ਬਹੁਤ।
ਕਿੱਤਾ ਬਹੁਤ ਵਧੀਆ।
ਠੀਕ ਹੈ ਜੀ।
ਪਹਿਲਾਂ ਵੀ ਥੋੜ੍ਹਾ ਜਿਹਾ ਕਰਕੇ ਹਟ ਗਏ ਤੇ ਜੀ, ਪਹਿਲਾਂ ਇਕੱਲੇ ਬੱਕਰੇ ਪਾਲਦੇ ਜੀ ਉਦੋਂ ਬਹੁਤ।
ਠੀਕ ਹੈ ਜੀ। ਕਰਕੇ ਹਟ ਗਏ ਸੀਗੇ?
ਹਾਂਜੀ, ਹੁਣ ਮੈਂ ਵੀ ਬੱਚੇ ਆਪਦੇ ਤਿਆਰ ਕਰੀ ਬੱਕਰੀਆਂ ਰੱਖ ਕੇ, ਤਾਂ ਹੀ ਬਾਈ ਜਗਦੀਪ ਤੋਂ ਟ੍ਰੇਨਿੰਗ ਲੈਤੀ ਆ।
ਠੀਕ, ਠੀਕ ਹੈ ਜੀ।
ਹਾਂਜੀ ਹਾਂਜੀ, ਹਾਂ, ਬਸ 2 ਮਹੀਨਿਆਂ 'ਚ ਸ਼ੁਰੂ ਕਰ ਦਾਂਗੇ ਜੀ।
ਹੁਣ ਕਰ ਲਓਗੇ ਸ਼ੁਰੂ? 2 ਮਿੰਟ ਸ਼ੁਰੂ ਕਰ ਦੂੰ।
ਠੀਕ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਲੱਗੀ ਟ੍ਰੇਨਿੰਗ ਜੀ?
ਵਧੀਆ ਲੱਗੀ।
ਕਿੱਥੋਂ ਆਏ ਹੋ?
ਮੂਲਾ ਵਧਾਈ।
ਮੁਰਾਦਾਬਾਦ ਦਾ। ਇਹ ਕਿੱਥੇ ਪੈਂਦਾ ਜੀ?
ਹਾਂਜੀ, ਇਹ ਆਪਣਾ ਚਲਿਆ ਗਿਆ ਮਲੇਰਕੋਟਲਾ ਸਾਈਡ ਅਮਰਗੜ੍ਹ ਕੋਲ।
ਬਸ ਠੀਕ ਹੈ, ਮਲੇਰਕੋਟਲੇ ਕੋਲ। ਵਧੀਆ ਲੱਗੀ ਟ੍ਰੇਨਿੰਗ ਜੀ?
ਵਧੀਆ ਲੱਗੀ।
ਠੀਕ ਹੈ ਜੀ। ਵਧੀਆ ਕੁਛ ਸਿੱਖਿਆ ਜੀ?
ਵਧੀਆ ਸਿੱਖਿਆ ਜੀ।
ਠੀਕ ਹੈ ਜੀ।
ਆਪਣੇ ਰੱਖੀਆਂ ਵੀ ਹੋਈਆਂ ਦੋ ਬੱਕਰੀਆਂ, 5-6 ਸਾਲ ਤੋਂ ਹੀ ਰੱਖਦੇ ਹਾਂ ਦੋ ਦੋ ਚਾਰ।
ਰੱਖੀਆਂ ਹੋਈਆਂ ਨੇ 5-6 ਸਾਲ ਤੋਂ। ਹੁਣ ਕਿਵੇਂ ਫਿਰ?
ਹੁਣ ਵਧਾਉਣ ਦੀ ਸਿਸਟਮ ਹੈ ਵੀ।
ਠੀਕ ਆ। ਦੁਬਾਰੇ ਟ੍ਰੇਨਿੰਗ ਕਰਨੀ, ਕਿਵੇਂ ਆਉਣਾ ਪੈ ਗਿਆ ਫਿਰ?
ਵਧੀਆ, ਫਿਰ ਮੈਂ ਕਿਹਾ ਵੀ ਚਲੋ ਜਾਣਕਾਰੀ ਵੀ ਜ਼ਰੂਰੀ ਹੈ।
ਸਹੀ ਗੱਲ। ਪਹਿਲਾਂ ਆਉਂਦਾ ਹੋਣਾ ਕੰਮ ਤਾਂ ਮਾੜਾ ਮੋਟਾ ਤਾਂ ਕੰਮ ਕਰਨਾ।
ਹਾਂ, ਆਉਂਦਾ।
ਠੀਕ ਹੈ ਬਾਈ ਜੀ।
ਠੀਕ।
ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ।
ਕਿੱਥੋਂ ਆਏ ਬਾਈ ਜੀ?
ਸ਼ਾਦੀ ਸੰਗਰੂਰ ਜ਼ਿਲ੍ਹੇ।
ਸਾਦੀ ਹਰੀ ਤੋਂ। ਕਿਵੇਂ ਲੱਗੀ ਟ੍ਰੇਨਿੰਗ ਜੀ?
ਟ੍ਰੇਨਿੰਗ ਬਹੁਤ ਵਧੀਆ ਲੱਗੀ।
ਠੀਕ ਹੈ ਜੀ।
ਹਾਂਜੀ, ਸਿੱਖਿਆ ਵਧੀਆ ਜੀ, ਸਹੂਲਤ ਵਧੀਆ ਦਿੱਤੀ ਜੀ, ਰਹਿਣ ਸਹਿਣ ਦਾ ਵਧੀਆ ਪ੍ਰਬੰਧ ਹੈ ਜੀ।
ਵਧੀਆ ਸਿੱਖਿਆ ਜੀ?
ਧੰਨਵਾਦ।
ਠੀਕ ਹੈ, ਠੀਕ ਹੈ ਬਾਈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੜੇ ਭਾਈ।
ਕਿਵੇਂ ਲੱਗੀ ਟ੍ਰੇਨਿੰਗ ਜੀ?
ਬਹੁਤ ਵਧੀਆ ਜੀ।
ਕਿੱਥੋਂ ਆਏ ਹੋ?
ਪਿੰਡ ਹਰੀਗੜ੍ਹ ਗੇਲਾਂ ਜੀ, ਤਹਿਸੀਲ ਮੂਨਕ, ਜ਼ਿਲ੍ਹਾ ਸੰਗਰੂਰ ਹੈ ਜੀ।
ਹਾਂਜੀ। ਠੀਕ ਹੈ ਬਾਈ ਜੀ।
ਧਮਤਾਨ ਸਾਹਿਬ ਕੋਲੇ ਜਾ ਰਿਹਾ ਜੀ, ਲਾਸਟ ਪਿੰਡ ਹੈ ਜੀ।
ਧਮਤਾਨ ਸਾਹਿਬ। ਵਧੀਆ ਲੱਗੀ ਟ੍ਰੇਨਿੰਗ?
ਬਹੁਤ ਵਧੀਆ ਜੀ।
ਠੀਕ ਹੈ ਬਾਈ, ਧੰਨਵਾਦ ਬਾਈ ਜੀ।
ਧੰਨਵਾਦ ਜੀ।
ਲਓ ਜੀ ਬਾਈ ਜੀ, ਆਪਾਂ ਹੁਣ ਪਹੁੰਚ ਚੁੱਕੇ ਆਂਗੇ ਮੰਡੇਰ ਗੋਟ ਫਾਰਮ ਮੰਡੇਰ ਕਲਾਂ ਦੇ ਵਿੱਚ। ਜਗਦੀਪ ਬਾਈ ਜੀ ਇੱਥੇ ਲੈ ਕੇ ਆਏ ਨੇ ਵੀਰਾਂ ਨੂੰ ਫਾਰਮ ਦਿਖਾਉਣ ਦੇ ਲਈ, ਤੇ ਆਪਾਂ ਜਗਦੀਪ ਬਾਈ ਨਾਲ ਵੀ ਗੱਲਬਾਤ ਕਰਾਂਗੇ ਵੀ ਕਿਵੇਂ ਰਹੀ ਟ੍ਰੇਨਿੰਗ।
ਕਈ ਸਾਲ ਹੋ ਗਏ ਇਹਨੂੰ ਲੱਗੇ ਨੂੰ ਯਾਨੀ।
ਜਗਦੀਪ ਬਾਈ ਜੀ,
ਤੁਸੀਂ ਦੇਖ ਲਓ ਬਾਈ, ਸਾਈਜ਼ ਮੰਨ ਲਓ ਇਹਦਾ ਜੋ ਵੀ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਬਾਈ, ਚੜ੍ਹਦੀ ਕਲਾ। ਸਭ ਤੋਂ ਪਹਿਲਾਂ ilti Lana dhuri ਚੈਨਲ ਦਾ ਬਹੁਤ ਧੰਨਵਾਦ।
ਧੰਨਵਾਦ ਬਾਈ ਜੀ। ਕਿਵੇਂ ਰਹੀ ਟ੍ਰੇਨਿੰਗ ਬਾਈ ਜੀ?
ਟ੍ਰੇਨਿੰਗ ਬਹੁਤ ਸੋਹਣੀ ਰਹੀ ਜੀ, ਬਹੁਤ ਵਧੀਆ ਤਰੀਕੇ ਦੇ ਨਾਲ ਮੁੰਡਿਆਂ ਨੇ ਸਮਝਿਆ ਹੈਗਾ ਤੇ ਵਧੀਆ ਯਾਨੀ ਕਿ ਸਿੱਖਣ ਦੀ ਵੀ ਕੋਸ਼ਿਸ਼ ਕੀਤੀ ਆ ਪੂਰੀ, ਸਾਰੀ ਪੂਰੀ ਯਾਨੀ ਕਿ ਲੈਅ ਦੇ ਵਿੱਚ ਨੇ, ਤਿਆਰੀ ਦੇ ਵਿੱਚ ਨੇ ਫਾਰਮ ਪਾਉਣ ਦੇ।
ਹਾਂਜੀ। ਠੀਕ ਹੈ ਜੀ।
ਹਾਂ, ਤੇ ਕਿਉਂਕਿ ਇਹਨਾਂ ਨੂੰ ਸਿਸਟਮ ਹੀ ਇਦਾਂ ਦਾ ਦੱਸਿਆ ਸੀ ਵੀ ਬੱਕਰੀ ਫਾਰਮ ਕਰਨਾ ਤਾਂ 1 ਘੰਟਾ ਸਵੇਰੇ, 1 ਘੰਟਾ ਸ਼ਾਮ ਨੂੰ ਕੰਮ ਆ ਆਪਣੇ ਕੋਲ।
ਠੀਕ ਹੈ ਜੀ, ਪਾਰਟ ਟਾਈਮ ਦੇ ਵਿੱਚ ਦੇਖਿਆ ਜਾਵੇ ਤਾਂ।
ਪਾਰਟ ਟਾਈਮ ਦੇ ਵਿੱਚ ਤੁਸੀਂ ਬਿਜ਼ਨਸ ਕਰੋਗੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਖੇਤੀਬਾੜੀ ਦੇ ਨਾਲ ਇਸ ਕਿੱਤੇ ਨੂੰ ਜੋੜ ਕੇ ਕਰੋਗੇ ਨਾ, ਤਾਂ ਤੁਹਾਨੂੰ ਕੋਈ ਲੋਨ ਲੈਣ ਦੀ ਲੋੜ ਨਹੀਂ, ਕੁਛ ਲੈਣ ਦੀ ਲੋੜ ਨਹੀਂ।
ਹਾਂਜੀ। ਠੀਕ ਹੈ ਜੀ।
ਤੁਸੀਂ ਇੱਕ ਵਾਰੀ ਇੱਕ ਸਾਲ ਮਤਲਬ ਕਿ ਸਟਰਗਲ ਕਰ ਲਓ ਬੱਕਰੀ ਪਾਲਣ ਨਾਲ। ਜਦੋਂ ਸਟਰਗਲ ਕਰੋਗੇ ਤਾਂ ਤੁਸੀਂ ਉਦੋਂ ਬਾਅਦ ਬਲਕਿ ਇੱਕ ਤਾਂ ਐਂ ਸਮਝ ਲਓ ਜ਼ਮੀਨ ਲੈ ਲਈ, ਦੁਬਾਰਾ ਜ਼ਮੀਨ ਲੈਣ ਦੀ ਲੋੜ ਨਹੀਂ ਤੁਹਾਨੂੰ, ਤਾਂ ਉਹਦੇ ਉੱਤੋਂ ਹੀ ਪ੍ਰੋਡਕਸ਼ਨ ਹੋਊਗੀ।
ਠੀਕ ਹੈ ਜੀ। ਜ਼ਮੀਨ ਲੈ ਲਈ ਜੀ। ਠੀਕ ਹੈ ਜੀ।
ਜਿਵੇਂ 8 ਬੱਕਰੀਆਂ ਤੋਂ ਖੜਾ ਹੋਇਆ ਸੀ ਫਾਰਮ, ਇਹ ਮੰਡੇਰ ਗੋਟ ਫਾਰਮ ਦੇ ਵਿੱਚ ਆਪਾਂ ਖੜੇ ਆ, ਠੀਕ ਆ।
ਜੀ। ਠੀਕ ਆ। ਲਓ ਬਾਈ ਦੇਖ ਸਕਦੇ ਹੋ 8 ਬੱਕਰੀਆਂ ਤੋਂ।
8 ਤੋਂ ਜਿਵੇਂ ਪਤਾ ਨਹੀਂ ਕੁਛ ਮਾਲ ਕਾਫੀ ਇਹ ਵੇਚ ਵੀ ਚੁੱਕੇ ਆ, ਤੇ ਉਦੋਂ ਬਾਅਦ ਜਿੰਨਾ ਵੀ ਪੈਦਾਵਾਰ ਹੁੰਦੀ ਆ ਉਹ ਪਰਲੀ ਸਾਈਡ ਚਲੀ ਜਾਂਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਟ੍ਰੇਨਿੰਗ ਆਪਣੇ ਕੋਲੋਂ ਲਈ ਸੀ ਬਾਈ ਜੀ ਇਹਨਾਂ ਨੇ ਜੀ?
ਹਾਂ, ਇਹ ਟ੍ਰੇਨਿੰਗ ਹੈ ਜਿਹੜੀ ਲੌਂਗੋਵਾਲ ਰੰਧਾਵਾ ਗੋਟ ਫਾਰਮ ਤੋਂ ਟ੍ਰੇਨਿੰਗ ਲੈਤੀ ਸੀ।
ਠੀਕ ਹੈ ਜੀ। ਤੇ ਅਗਲੀ ਟ੍ਰੇਨਿੰਗ ਆਪਣੀ ਕਦੋਂ ਹੋਣ ਜਾ ਰਹੀ ਹੈ ਹੁਣ ਜੀ?
ਹਾਂਜੀ, ਆ ਗਈ ਟ੍ਰੇਨਿੰਗ ਦੀ ਬੁਕਿੰਗ ਕਰਵਾ ਦਿਓ, ਡੇਟ 1-2 ਦਿਨ ਦੇ ਵਿੱਚ ਫਾਈਨਲ ਕਰ ਦਿਆਂਗੇ।
ਠੀਕ ਹੈ ਜੀ। ਹੋਰ ਆਪਾਂ ਵੀ ਨਾ ਉਹ ਕਿਹੜੇ ਕਿਹੜੇ ਟ੍ਰੇਨਿੰਗ ਆ ਇਸ ਤੋਂ ਬਾਅਦ ਆਪਾਂ ਜਿਹੜੀਆਂ ਕਰਨੀਆਂ ਸਟਾਰਟ?
ਕਾਫੀ ਪ੍ਰੋਡਕਟ ਟ੍ਰੇਨਿੰਗ ਲੈ ਕੇ ਆ ਰਹੇ ਹਾਂ ਸਾਰੇ ਸੱਜਣ ਜਿੰਨੇ ਵੀ ਦੇਖੋ ਬੇਰੁਜ਼ਗਾਰ ਆ ਮੁੰਡੇ ਕੁੜੀਆਂ ਨੇ, ਉਹਨਾਂ ਵਾਸਤੇ ਪ੍ਰੋਡਕਟ ਟ੍ਰੇਨਿੰਗ ਲੈ ਕੇ ਆਵਾਂਗੇ।
ਹਾਂਜੀ। ਠੀਕ ਹੈ ਜੀ।
ਇੱਕ ਆਪਾਂ ਪੋਲਟਰੀ ਦੀ ਟ੍ਰੇਨਿੰਗ ਵੀ ਲੈ
ਜੀ।
ਹਾਂ,
ਕੇ ਆ ਰਹੇ ਹਾਂ।
ਠੀਕ ਹੈ ਜੀ।
ਪੋਲਟਰੀ ਦੀ ਵੀ ਟ੍ਰੇਨਿੰਗ ਲੈ ਕੇ ਆਏ।
ਪੋਲਟਰੀ ਟ੍ਰੇਨਿੰਗ ਵੀ ਲੈ ਕੇ ਆ ਰਹੇ ਹਾਂ।
ਹਾਂ, ਪੋਲਟਰੀ ਦੀ ਟ੍ਰੇਨਿੰਗ ਜਾਣੀ ਕਿ ਆਪਾਂ ਜਿਹੜੇ ਛੋਟੇ ਫਾਰਮ ਪਾਉਣੇ ਨੇ, ਜਿਵੇਂ ਕਿਸੇ ਨੇ ਦੇਸੀ ਬੱਚਿਆਂ ਵਾਲਾ ਪਾਉਣਾ 100, 200 ਦਾ, 400 ਦਾ, ਉਹਦੇ ਲਈ ਆਪਾਂ ਪੂਰੀ ਸੇਲ ਦੀ ਵੀ ਸੇਲ ਕਿੱਥੇ ਕਰੋਗੇ, ਕਿਵੇਂ ਕਰੋਗੇ, ਤੇ ਉਹਨੂੰ ਪਾਲਣ ਪੋਸ਼ਣ ਦੀ ਪੋਲਟਰੀ ਟ੍ਰੇਨਿੰਗ ਵੀ, ਉਹ ਵੀ ਜਲਦੀ ਜਿਹੜੀ, ਹਾਂ ਜਲਦੀ ਦੇ ਹਾਂ।
ਠੀਕ। ਠੀਕ ਹੈ ਜੀ। ਸੇਲ। ਠੀਕ ਹੈ ਜੀ। ਠੀਕ ਹੈ ਜੀ। ਉਹ ਵੀ ਜਲਦੀ ਲੈ ਕੇ ਆਵਾਂਗੇ। ਠੀਕ ਹੈ ਜੀ।
ਦੇਖੋ, ਪਸ਼ੂ ਪਾਲਣ ਨਾਲ ਜੁੜੋਗੇ ਤਾਂ ਕਿਸਾਨੀ ਬਚੀ ਰਹੂਗੀ, ਠੀਕ ਹੈ ਨਾ।
ਸਹੀ ਗੱਲ ਹੈ ਜੀ।
ਜੇ ਆਪਾਂ ਮਤਲਬ ਕਿ ਉਹਦੇ ਵਿੱਚ ਰਹਿ ਗਏ ਵੀ ਯਾਰ ਆਪਾਂ ਤਾਂ ਜੱਟਵਾਦ ਕੱਢਣਾ ਪਊਗਾ, ਜੇ ਜੱਟਵਾਦ ਕੱਢ ਗਏ ਤਾਂ ਹੁਣ ਦੇਖੋ ਬਹੁਤ ਸਾਰੇ ਕਿਸਾਨਾਂ ਦੇ ਮੁੰਡੇ ਚੰਗੀਆਂ ਔਨ the road ਕੰਮ ਕਰਨ ਲੱਗ ਗਏ।
ਹਾਂ, ਸਹੀ ਗੱਲ, ਆਪਣਾ ਕੰਮ ਕਰੀਏ ਜਿਹੜੀ ਵੀਰੇ ਮੇਨ ਗੱਲ ਹੈ ਨਾ।
ਆਪਣਾ ਕੰਮ ਕਰੋ ਤਾਂ ਆਪਾਂ ਉਰੇ ਓਕੇ ਆ, ਕੋਈ ਦਿੱਕਤ ਨਹੀਂ, ਪੂਰਾ ਵਧੀਆ ਪੰਜਾਬ ਹੈ।
ਹਾਂ ਜੀ ਜੀ।
ਇਹ ਤਾਂ ਉਹੀ ਲੋਕ ਬਦਨਾਮ ਕਰ ਰਹੇ ਨੇ ਪੰਜਾਬ, ਬਹੁਤ ਵਧੀਆ ਕੰਮ ਆ।
ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਹਾਂਜੀ ਹਾਂ,
ਲਓ ਜੀ ਬਾਈ ਜੀ, ਤੇ ਬਾਕੀ ਸਕਰੀਨ ਤੇ ਨੰਬਰ ਹੈਗੇ ਨੇ, ਤੁਸੀਂ ਅਗਲੀ ਟ੍ਰੇਨਿੰਗ ਦੇ ਲਈ ਆਪਣੀ ਸੀਟ ਜਿਹੜੀ ਬੁੱਕ ਕਰਵਾ ਸਕਦੇ ਹੋ, ਤੇ ਆਪਾਂ ਡੇਟ ਵੀ ਜਲਦੀ ਲੈ ਕੇ ਆਵਾਂਗੇ ਟ੍ਰੇਨਿੰਗ ਦੀ, ਹੈ ਨਾ ਬਾਈ ਜੀ?
ਹਾਂਜੀ ਹਾਂ, ਬਸ ਪਹਿਲਾਂ ਬੁਕਿੰਗ ਕਰਵਾ ਦਿਓ।
ਜਲਦੀ ਲੈ ਕੇ। ਹਾਂਜੀ
ਬੁਕਿੰਗ ਕਰਕੇ ਜਦੋਂ ਵੀ ਬੈਚ ਰੈਡੀ ਹੁੰਦਾ, ਬਸ 2-4 ਦਿਨਾਂ ਦੇ ਵਿੱਚ ਤੁਹਾਨੂੰ ਨਵੀਂ ਵੀਡੀਓ, ਮੰਡੀ ਲੌਂਗੋਵਾਲ ਮੰਡੀ ਲੱਗਦੀ ਆ, ਉਹ 'ਤੇ ਵੀਡੀਓ ਜਾਰੀ ਕਰ ਦਾਂਗੇ ਵੀ ਕਿਹੜੀ ਡੇਟ ਰੱਖਦੇ।
ਹਾਂਜੀ। ਠੀਕ ਹੈ ਬਾਈ ਜੀ, ਧੰਨਵਾਦ, ਧੰਨਵਾਦ ਬਾਈ ਜੀ।
ਹਾਂਜੀ, ਓਕੇ, ਧੰਨਵਾਦ।
ਲਓ ਜੀ ਬਾਈ ਜੀ, ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ ਕਰ ਦਿਓ, ਤੇ ਅਗਲੀ ਟ੍ਰੇਨਿੰਗ ਦੇ ਲਈ ਸੀਟ ਬੁੱਕ ਕਰਨੀ ਨਾ ਭੁੱਲਿਓ, ਸਕਰੀਨ ਤੇ ਨੰਬਰ ਦਿੱਤੇ ਹੋਏ ਨੇ। ਧੰਨਵਾਦ।